ਜਿਹੜਾ ਗੈਪ ਪਏਗਾ ਮਣਕਿਆਂ ਦੇ ਵਿੱਚ। ਸੋ ਇਸ ਨਾਲ ਤੁਹਾਨੂੰ ਬਹੁਤ ਜ਼ਿਆਦਾ ਆਰਾਮ ਮਿਲੇਗਾ। ਇਸ ਦੇ ਪੰਜ ਸੈੱਟ ਲਾਉਣੇ ਆ, ਜੋ ਕਿ ਪਹਿਲੀ ਕਸਰਤ। ਸਤਿ ਸ਼੍ਰੀ ਅਕਾਲ ਫਰੈਂਡਸ, ਮੈਂ ਤੁਹਾਡਾ ਹੋਸਟ ਡਾਕਟਰ ਗੁਰਸ਼ੇਰ, ਡਾਕਟਰ Gursher Vlogs ਦੇ ਵਿੱਚ ਤੁਹਾਡਾ ਇੱਕ ਵਾਰ ਫੇਰ ਆਪਾਂ ਸਵਾਗਤ ਕਰਦੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਡਿਸਕਸ ਕਰਨ ਜਾ ਰਹੇ ਹਾਂ, ਅਗਰ ਤੁਹਾਨੂੰ ਡਿਸਕ ਬਲਜ ਹੋ ਗਿਆ ਹੈ ਔਰ ਜਾਂ ਫਿਰ ਤੁਹਾਨੂੰ ਡਿਸਕ ਹਰਨੀਏਸ਼ਨ ਹੋ ਗਈ ਹੈ, ਤੁਹਾਡੇ L four, L five, S one ਤੇ ਕੋਈ ਡਿਸਕ ਦੀ ਪ੍ਰੋਬਲਮ ਆ ਗਈ ਹੈ ਔਰ ਉਸ ਨੂੰ ਐਮ ਆਰ I ਦੇ ਵਿੱਚ ਦੱਸਿਆ ਗਿਆ ਵੀ ਇਹ ਡਿਸਕ ਬਲਜ ਹੈ ਜਾਂ ਡਿਸਕ ਹਰਨੀਏਸ਼ਨ ਹੈ, ਤਾਂ ਤੁਸੀਂ ਅੱਜ ਵਾਲੀਆਂ ਕਸਰਤਾਂ ਕਰਨੀਆਂ ਸ਼ੁਰੂ ਕਰ ਦੇਣੀਆਂ ਨੇ, ਤੁਸੀਂ ਤੰਦਰੁਸਤ ਹੋ ਜਾਓਗੇ। ਕਈ ਵਾਰ ਕੀ ਹੁੰਦਾ, ਸਵੇਰੇ ਆਪਾਂ ਤੋਂ ਪਾਸਾ ਹੀ ਨਹੀਂ ਲਿਆ ਜਾਂਦਾ, ਉੱਠਣ ਸਮੇਂ ਆਪਣੇ ਲੱਕ 'ਚ ਦਰਦ ਹੁੰਦਾ, ਜਾਂ ਫਿਰ ਆਪਾਂ ਉੱਠ ਕੇ ਤਾਂ ਬੈਠ ਜਾਂਦੇ ਹਾਂ, ਚੱਲ ਕਦਮ ਥੋੜ੍ਹੇ ਜਿਹੇ ਸਟੈਪ ਨਹੀਂ ਚੱਕੇ ਜਾਂਦੇ ਤਾਂ ਵੀ ਆਪਣੇ ਲੱਕ 'ਚ ਦਰਦ ਸ਼ੁਰੂ ਹੋ ਜਾਂਦਾ, ਔਰ ਜਾਂ ਫਿਰ ਆਪਾਂ ਲੰਮੇ ਸਮੇਂ ਲਈ ਕਿਤੇ ਬੈਠ ਜਾਈਏ, ਕਿਤੇ ਗੱਡੀ ਚਲਾ ਲਈਏ ਜਾਂ ਕੋਈ ਬੈਠ ਕੇ ਲੰਮੇ ਸਮੇਂ ਲਈ ਕੰਮ ਕਰ ਲਈਏ, ਆਪਣੇ ਲੱਕ ਦੇ ਵਿੱਚ ਦਰਦ ਸ਼ੁਰੂ ਹੋ ਜਾਂਦਾ ਹੈ। ਕਈ ਵਾਰੀ ਚੱਲਦੇ ਸਮੇਂ ਹੀ ਆਪਣੇ ਲੱਕ 'ਚ ਦਰਦ ਹੋਣ ਲੱਗ ਜਾਂਦਾ ਹੈ। ਸੋ ਅਗਰ ਇਹ ਸਾਰੀਆਂ ਸਮੱਸਿਆਵਾਂ ਤੁਹਾਨੂੰ ਨੇ ਤਾਂ ਇਸ ਨੂੰ ਆਪਾਂ ਬੜੀ ਆਸਾਨੀ ਨਾਲ ਕਸਰਤਾਂ ਨਾਲ ਠੀਕ ਕਰ ਸਕਦੇ ਹਾਂ। ਕਈ ਵਾਰ ਕੀ ਹੁੰਦਾ, ਆਪਣੇ ਦਰਦ ਹੁੰਦਾ, ਆਪਾਂ ਉਸ ਤੇ ਬਹੁਤ ਜ਼ਿਆਦਾ ਤੇਲ ਲਾ ਕੇ ਹੰਭ ਜਾਂਦੇ ਹਾਂ, ਕਈ ਵਾਰ ਆਪਾਂ ਕੋਈ ਦਵਾਈਆਂ ਖਾ ਕੇ ਅੱਕ ਜਾਂਦੇ ਹਾਂ, ਔਰ ਜਾਂ ਫਿਰ ਆਪਾਂ ਸਹੀ ਤਰੀਕੇ ਨਾਲ ਇਸ ਦੀਆਂ ਕਸਰਤਾਂ ਨਹੀਂ ਕਰਦੇ। ਸੋ ਤੁਸੀਂ ਘਬਰਾਉਣਾ ਨਹੀਂ, ਅੱਜ ਤੁਹਾਡੇ ਲਈ ਆਪਾਂ ਐਡਵਾਂਸ ਫਿਜ਼ੀਓਥੈਰੇਪੀ ਐਕਸਰਸਾਈਜ਼ਸ ਲੈ ਕੇ ਆਏ ਹਾਂ ਜਿਹੜੀਆਂ ਤੁਹਾਨੂੰ ਬਹੁਤ ਜਲਦੀ ਆਰਾਮ ਦੇਣਗੀਆਂ। ਅਗਰ ਤੁਸੀਂ ਮੈਨੂੰ ਨਹੀਂ ਜਾਣਦੇ ਹੋ, ਮੇਰਾ ਨਾਮ ਹੈ ਡਾਕਟਰ ਗੁਰਸ਼ੇਰ ਸਿੰਘ ਸਰਾਂ। ਪਿਛਲੇ ਦਸ ਸਾਲ ਤੋਂ ਅਸੀਂ ਮੁੱਲਾਂਪੁਰ ਦਾਖਾ, ਜ਼ਿਲ੍ਹਾ ਲੁਧਿਆਣਾ, ਪੰਜਾਬ ਦੇ ਵਿੱਚ ਆਪਣਾ ਕਲੀਨਿਕ ਰਨ ਕਰਦੇ ਹਾਂ। ਸਾਡੀਆਂ ਦੋ ਇੰਸਟਾਗ੍ਰਾਮ ਆਈਡੀਜ਼ ਨੇ, ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਔਰ ਦੂਸਰੀ ਆਈਡੀ ਹੈ ਡਾਕਟਰ ਗੁਰਸ਼ੇਰ ਸਿੰਘ ਦੇ ਨਾਮ ਤੇ, ਤੁਸੀਂ ਉੱਥੇ ਸਾਨੂੰ ਜ਼ਰੂਰ ਫੋਲੋ ਕਰੋ। ਫੇਸਬੁੱਕ ਤੇ ਸਾਡਾ ਪੇਜ ਹੈ ਐਸ ਹਰੀ ਸਿੰਘ ਸਰਾਂ ਫਿਜ਼ੀਓਥੈਰੇਪੀ ਕਲੀਨਿਕ ਦੇ ਨਾਮ ਤੇ, ਤੁਸੀਂ ਉੱਥੇ ਵੀ ਸਾਡੇ ਨਾਲ ਜੁੜੋ, ਔਰ ਸਨੈਪਚੈਟ ਤੇ ਡਾਕਟਰ ਗੁਰਸ਼ੇਰ ਸਿੰਘ ਸਰਾਂ ਔਰ YouTube ਤੇ ਡਾਕਟਰ Gursher Vlogs ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਸੋ ਆਓ ਸ਼ੁਰੂ ਕਰੀਏ ਅੱਜ ਦੀਆਂ ਆਸਾਨ ਕਸਰਤਾਂ। ਕੀ ਤੁਸੀਂ ਵੀ ਦਰਦ ਤੋਂ ਪਰੇਸ਼ਾਨ ਹੋ ਤਾਂ ਅੱਜ ਹੀ ਆਰਡਰ ਕਰੋ totally Ayurvedic Kabir pain relief oil. ਕਿਸੇ ਵੀ ਜੋੜਾਂ ਦੇ ਵਿੱਚ ਤੁਹਾਡੇ ਦਰਦ ਹੈ, ਲੱਕ ਦੇ ਵਿੱਚ ਦਰਦ ਹੈ, ਗੋਡਿਆਂ ਦੇ ਵਿੱਚ ਦਰਦ ਹੈ, ਮੋਢਿਆਂ ਦੇ ਵਿੱਚ ਦਰਦ ਹੈ, ਇਸ ਦੀਆਂ ਤੁਸੀਂ ਦਸ ਤੋਂ ਬਾਰਾਂ ਬੂੰਦਾਂ ਹੱਥ ਤੇ ਪਾ ਕੇ ਔਰ ਦਰਦ ਵਾਲੀ ਜਗ੍ਹਾ ਤੇ ਅਪਲਾਈ ਕਰ ਦੇਣਾ ਹੈ। ਦਸ ਤੋਂ ਪੰਦਰਾਂ ਮਿੰਟ ਲਈ ਅਗਰ ਸੱਟ ਪੁਰਾਣੀ ਹੈ ਤਾਂ ਸੇਕ ਦਓਗੇ ਤਾਂ ਇਸ ਦਾ ਅਸਰ ਬਹੁਤ ਜ਼ਿਆਦਾ ਹੋਏਗਾ। ਪਿਛਲੇ ਪੰਜ ਸਾਲ ਤੋਂ ਇਸ ਤੇਲ ਨੂੰ ਅਸੀਂ ਆਪਣੀ ਕਲੀਨਿਕ ਤੇ ਪੇਸ਼ੈਂਟ ਤੇ ਵਰਤ ਰਹੇ ਹਾਂ, ਜਿਸ ਦਾ ਰਿਜ਼ਲਟ ਸੌ ਪਰਸੈਂਟ ਹੈ। ਇਸ ਨੂੰ ਆਰਡਰ ਕਰਨ ਲਈ ਅੱਠ ਨੌਂ ਜ਼ੀਰੋ ਨੌਂ ਜ਼ੀਰੋ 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 ਛੇ ਚਾਰ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਨੰਬਰ ਇੱਕ ਐਕਸਰਸਾਈਜ਼ ਕੀ ਹੈ? ਤੁਸੀਂ ਸਭ ਤੋਂ ਪਹਿਲਾਂ ਤਾਂ ਚੰਗੀ ਤਰ੍ਹਾਂ ਹੌਟ ਪੈਕ ਦੇਣਾ ਤਿੰਨ ਤੋਂ ਚਾਰ ਦਿਨ। ਮੰਨ ਲਓ ਤੁਹਾਡੇ ਲੱਕ 'ਚ ਦਰਦ ਹੈ ਔਰ ਤੁਹਾਡੀ ਲੱਤ 'ਚ ਦਰਦ ਜਾ ਰਿਹਾ, ਸਭ ਤੋਂ ਪਹਿਲਾਂ ਲੱਕ ਤੇ ਹੌਟ ਪੈਕ ਦਿਓ, ਹਿੱਪ ਤੇ ਹੌਟ ਪੈਕ ਦਿਓ, ਚੂਲੇ ਤੇ ਜਾਂ ਫਿਰ ਪਿੰਜਣੀ 'ਚ ਹੈ ਇੱਥੇ ਹੌਟ ਪੈਕ ਦੇ ਲਓ, ਜਾਂ ਫਿਰ ਤੁਹਾਡੇ ਇਸ ਜਗ੍ਹਾ ਦਰਦ ਹੈ ਤਾਂ ਇਸ ਜਗ੍ਹਾ ਸੇਕ ਦਿਓ। ਉਸ ਤੋਂ ਬਾਅਦ ਕਸਰਤਾਂ ਕਰਨੀਆਂ ਸ਼ੁਰੂ ਕਰਨੀਆਂ ਨੇ। ਪਹਿਲੀ ਕਸਰਤ ਹੀ ਕੀ ਹੈ? ਤੁਸੀਂ ਦੋਨੋਂ ਗੋਡੇ ਏਦਾਂ ਮੋੜ ਕੇ ਲਿਆਉਣੇ, ਅੱਡੀਆਂ ਘੜੀਸ ਕੇ, ਔਰ ਦੋਨਾਂ ਨੂੰ ਛਾਤੀ ਦੇ ਨਾਲ ਲਾਉਣ ਦੀ ਕੋਸ਼ਿਸ਼ ਜਿੰਨੇ ਕੁ ਲੱਗਣਗੇ, ਔਰ ਇੱਥੇ ਤੁਸੀਂ ਹੋਲਡ ਕਰਨਾ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਸ ਤੁਸੀਂ ਚਾਰ ਸੈੱਟ ਲਾਉਣੇ ਆ। ਇਹ ਕਸਰਤ ਕਰਨ ਨਾਲ ਕੀ ਹੋਏਗਾ? ਤੁਹਾਡੇ ਜਿਹੜੇ ਚੂਲੇ ਵਾਲੇ ਮਸਲਸ ਨੇ ਉਹ ਐਕਟੀਵੇਟ ਹੋ ਜਾਣਗੇ ਔਰ ਜਿਹੜਾ ਤੁਹਾਡੇ ਡਿਸਕ ਹਰਨੀਏਸ਼ਨ ਹੋਇਆ ਉਸ ਦੇ ਵਿੱਚ ਜਿਹੜਾ ਗੈਪ ਪਏਗਾ ਮਣਕਿਆਂ ਦੇ ਵਿੱਚ, ਸੋ ਇਸ ਨਾਲ ਤੁਹਾਨੂੰ ਬਹੁਤ ਜ਼ਿਆਦਾ ਆਰਾਮ ਮਿਲੇਗਾ। ਇਸ ਦੇ ਪੰਜ ਸੈੱਟ ਲਾਉਣੇ ਆ। ਇਹ ਹੋਗੀ ਪਹਿਲੀ ਕਸਰਤ। ਦੁਬਾਰਾ ਦੇਖ ਲਓ, ਦੋਨੇ ਅੱਡੀਆਂ ਘੜੀਸ ਕੇ ਆਉਣੀਆਂ ਨੇ ਔਰ ਦੋਨਾਂ ਨੂੰ ਆਪਾਂ ਛਾਤੀ ਦੇ ਨਾਲ ਲਾ ਲੈਣਾ। ਇੱਥੇ ਆਪਾਂ ਦਸ ਗਿਣਾਂਗੇ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਇਹ ਹੋ ਗਈ ਪਹਿਲੀ ਕਸਰਤ। ਦੂਜੀ ਕਸਰਤ ਕੀ ਹੈ? Figure of four stretch. ਤੁਸੀਂ ਇਸ ਗੋਡੇ ਨੂੰ ਮੋੜ ਕੇ ਇਸ ਗੋਡੇ ਦੇ ਉੱਪਰ ਲੱਤ ਰੱਖ ਦੇਣਾ ਔਰ ਦੋਨੇ ਹੱਥ ਵਿੱਚ ਦੀ ਲਿਆ ਕੇ ਇਦਾਂ ਫਿਗਰ ਆਫ ਫੋਰ ਸਟ੍ਰੈਚ ਕਰਨੀ। ਜਦੋਂ ਆਪਾਂ ਇਹ ਸਟ੍ਰੈਚ ਕਰਾਂਗੇ, ਇੱਥੇ ਬਹੁਤ ਜ਼ਿਆਦਾ ਖਿੱਚ ਪਏਗੀ। ਇੱਥੇ ਆਪਾਂ ਹੋਲਡ ਕਰਨਾ ਪੂਰੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਦੋਨੋਂ ਸਾਈਡ ਕਰਨਾ ਤੁਸੀਂ। ਇਹ ਦੇਖੋ, ਹੁਣ ਦੂਜੇ ਪਾਸੇ ਕਰਕੇ ਦਿਖਾਉਣ ਲੱਗਿਆ ਤੁਹਾਨੂੰ। ਇਦਾਂ ਫੜ ਕੇ ਖਿੱਚ ਦੇਣਾ। ਇੱਥੇ ਆਪਾਂ ਹੋਲਡ ਕਰਾਂਗੇ ਦਸ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ, ਦਸ। Then relax. ਪੰਜ ਵਾਰੀ ਇਸ ਸਾਈਡ, ਪੰਜ ਵਾਰੀ ਇਸ side. Figure of four stretch ਕਿਹਾ ਜਾਂਦਾ ਇਸ ਨੂੰ। ਇਸ ਨਾਲ ਤੁਹਾਨੂੰ ਇੱਥੇ ਖਿੱਚ ਪਏਗੀ ਔਰ ਬਹੁਤ ਜ਼ਿਆਦਾ ਤੁਹਾਨੂੰ ਆਰਾਮ ਮਿਲੇਗਾ। ਇਹ ਕਸਰਤ ਤੁਸੀਂ ਰੋਜ਼ਾਨਾ ਕਰਨੀ ਆ, ਸਵੇਰੇ ਸ਼ਾਮ ਕਰਨੀ ਆ। ਪੰਜ ਸੈੱਟ ਇੱਧਰ, ਪੰਜ ਸੈੱਟ ਇੱਧਰ। ਇਹ ਹੋ ਗਈ ਦੂਜੀ ਕਸਰਤ, ਫਿਗਰ ਆਫ ਫੋਰ ਸਟ੍ਰੈਚ। ਹੁਣ ਜਿਹੜੀ ਉਸ ਤੋਂ ਨੈਕਸਟ ਐਕਸਰਸਾਈਜ਼ ਹੈ, ਉਹ ਹੈਗੀ ਆ ਆਪਣੀ ਜਦੋਂ ਆਪਾਂ ਪੁੱਠੇ ਪੈ ਜਾਣਾ ਔਰ ਆਪਾਂ ਹਾਫ ਕੋਬਰਾ ਕਰਾਂਗੇ। ਉਹ ਕਿਵੇਂ ਕਰਾਂਗੇ? ਦੇਖੋ ਤੁਸੀਂ ਧਿਆਨ ਨਾਲ। ਆਪਾਂ ਪੁੱਠੇ ਪੈ ਗਏ ਇਦਾਂ ਕਰਕੇ ਔਰ ਦੋਨੋਂ ਬਾਹਾਂ ਖੋਲ ਦੇਣੀਆਂ ਨੇ ਔਰ ਆਪਾਂ ਉੱਪਰ ਉੱਠਣ ਦੀ ਕੋਸ਼ਿਸ਼ ਕਰਨੀ। ਇੱਥੇ ਇੱਥੇ ਆਪਾਂ ਹੋਲਡ ਕਰਨਾ ਪੂਰੇ ਪੰਜ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ। ਤੁਸੀਂ ਦੇਖੋ, ਜਿਹੜੀ ਕੂਹਣੀਆਂ ਨੇ ਉਹ ਥੱਲੇ ਲੱਗੀਆਂ ਹੋਈਆਂ ਨੇ ਔਰ ਉੱਪਰ ਜਿੰਨਾ ਉੱਠਿਆ ਜਾਵੇਗਾ ਉਨਾ ਉੱਠਣਾ। ਇਹ ਗਲਤ ਹੈ। ਕੂਹਣੀਆਂ ਉੱਪਰ ਉੱਠ ਗਈਆਂ, ਇਹ ਗਲਤ ਹੈ। ਕੂਹਣੀਆਂ ਥੱਲੇ, ਬਾਕੀ ਬਾਡੀ ਉੱਪਰ। ਪੰਜ ਸੈਕਿੰਡ ਹੋਲਡ, ਫਿਰ ਥੱਲੇ। ਇਦਾਂ ਤੁਸੀਂ ਘੱਟੋ ਘੱਟ ਛੇ ਤੋਂ ਸੱਤ ਸੈੱਟ ਲਾਉਣੇ। ਹੌਲੀ ਹੌਲੀ ਜਦੋਂ ਤੁਸੀਂ ਇਹ ਸੌਖੇ ਤਰੀਕੇ ਨਾਲ ਕਰਨ ਲੱਗੇ, ਫਿਰ ਤੁਸੀਂ ਫੁੱਲ ਕੋਬਰਾ ਕਰਨੀ ਸ਼ੁਰੂ ਕਰ ਸਕਦੇ ਹੋ, ਪਰ ਪਹਿਲਾਂ ਹਜੇ ਤੁਸੀਂ ਸਿਰਫ ਹਾਫ ਕੋਬਰਾ ਹੀ ਕਰਿਓ, ਫੁੱਲ ਕੋਬਰਾ ਕਰਨ ਦੀ ਕੋਸ਼ਿਸ਼ ਨਾ ਕਰਿਓ। ਇਹ ਕਸਰਤ ਵੀ ਤੁਸੀਂ ਪੰਜ ਸੈੱਟ ਲਾਉਣੇ ਆ, ਛੇ ਸੈੱਟ ਲਾ ਸਕਦੇ ਆ, ਸੱਤ ਸੈੱਟ ਲਾ ਸਕਦੇ ਆ, ਸਵੇਰੇ ਸ਼ਾਮ ਕਰਨੀ ਆ। ਇਹ ਹੋਊਗੀ ਤੁਹਾਡੀ ਤੀਜੀ ਕਸਰਤ। ਹੁਣ ਜਿਹੜੀ ਚੌਥੀ ਕਸਰਤ ਹੈ, ਉਹ ਕੀ ਕਰਨਾ ਆਪਾਂ? ਇੱਦਾਂ ਪੈ ਜਾਣਾ ਰਿਲੈਕਸ ਹੋ ਕੇ, ਪ੍ਰੋਨ ਦੇ ਵਿੱਚ ਐਸ ਐਲ ਆਰ ਕਰਾਂਗੇ। ਪੁੱਠੇ ਪੈ ਕੇ ਲੱਤ ਉੱਪਰ ਚੱਕ ਦੇਣੀ ਆ। ਇੱਥੇ ਆਪਾਂ ਹੋਲਡ ਕਰਨਾ ਪੰਜ ਸੈਕਿੰਡ। ਇੱਕ, ਦੋ, ਤਿੰਨ, ਚਾਰ, ਪੰਜ।
ਫਿਰ ਲੱਤ ਨੀਚੇ ਰੱਖ ਦਿਆਂਗੇ, ਫਿਰ ਉੱਪਰ ਚੱਕ ਦਾਂਗੇ, ਇੱਕ ਦੋ ਤਿੰਨ ਚਾਰ ਪੰਜ, ਫਿਰ ਥੱਲੇ ਰੱਖ ਦਾਂਗੇ। ਇਹ ਦੋਨੋਂ ਸਾਈਡ ਕਰਨਾ ਆਪਾਂ, ਇੱਕ ਦੋ ਤਿੰਨ ਚਾਰ ਪੰਜ, then relax. ਫਿਰ ਚੱਕ ਦਾਂਗੇ, ਇੱਕ ਦੋ ਤਿੰਨ ਚਾਰ ਪੰਜ, then relax. ਫਿਰ ਚੱਕ ਦਾਂਗੇ, ਇੱਕ ਦੋ ਤਿੰਨ ਚਾਰ ਪੰਜ, then relax. ਇਹ ਤੁਸੀਂ ਕਸਰਤ ਦੋਨੋਂ ਸਾਈਡ ਕਰਨੀ ਹੈ ਔਰ ਇਸ ਦੇ ਵੀ ਤੁਸੀਂ ਗਿਣ ਕੇ ਆਪਣੇ ਪੰਜ ਸੈੱਟ ਇੱਧਰ, ਪੰਜ ਸੈੱਟ ਇੱਧਰ। ਇਹ ਹੋ ਗਈ ਤੁਹਾਡੀ ਚੌਥੀ ਕਸਰਤ ਪ੍ਰੋਨ ਐਸ ਐਲ ਆਰ। ਹੁਣ ਜਿਹੜੀ ਉਸ ਤੋਂ ਅਗਲੀ ਕਸਰਤ ਹੈ, ਲਾਸਟ ਐਕਸਰਸਾਈਜ਼, ਉਹ ਤੁਸੀਂ ਪੂਰੇ ਪੰਜ ਦਿਨਾਂ ਬਾਅਦ ਸ਼ੁਰੂ ਕਰਿਓ, ਪਹਿਲਾਂ ਨਾ ਕਰਿਓ। ਉਹਦੀ ਨਾਮ ਹੈਗਾ ਬ੍ਰਿਜਿੰਗ। ਤੁਸੀਂ ਕੀ ਕਰੋਗੇ? ਸਿੱਧੇ ਪੈ ਗਏ ਔਰ ਤੁਸੀਂ ਲੱਕ ਨੂੰ ਹਵਾ ਚੱਕ ਦੋਗੇ ਇਦਾਂ ਕਰਕੇ। ਇੱਥੇ ਆਪਾਂ ਹੋਲਡ ਕਰਨਾ ਦਸ ਸੈਕਿੰਡ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ, then relax. ਇਸ ਦੇ ਵੀ ਤੁਸੀਂ ਪੰਜ ਸੈੱਟ ਲਾਉਣ ਦੀ ਕੋਸ਼ਿਸ਼ ਕਰਨੀ। ਸੋ ਇਹ ਤੁਸੀਂ ਕਸਰਤ ਵੀ ਸਵੇਰੇ ਸ਼ਾਮ ਕਰਨੀ ਔਰ ਇਹ ਪੰਜ ਦਿਨਾਂ ਬਾਅਦ ਸ਼ੁਰੂ ਕਰਨੀ ਹੈ। ਸੋ ਇਹ ਸਨ ਕਸਰਤਾਂ। ਅਗਰ ਤੁਸੀਂ ਇਹ ਸਾਰੀਆਂ ਕਸਰਤਾਂ ਰੋਜ਼ਾਨਾ ਸਵੇਰੇ ਸ਼ਾਮ ਕਰਦੇ ਹੋ, ਨਾਲ ਸੇਕ ਦਿੰਦੇ ਹੋ, ਤੁਸੀਂ ਜਿਹੜਾ ਤੁਹਾਡਾ ਡਿਸਕ ਬਲਜ, ਡਿਸਕ ਹਰਨੀਏਸ਼ਨ ਹੋਇਆ ਹੈ, ਉਸ ਨੂੰ ਤੁਸੀਂ ਆਪਣੇ ਘਰ ਦੇ ਵਿੱਚ ਠੀਕ ਕਰ ਸਕਦੇ ਹੋ। ਸੋ ਮਿਲਾਂਗੇ ਜਲਦ ਇੱਕ ਨਵੇਂ ਟੌਪਿਕ, ਇੱਕ ਨਵੀਂ ਵੀਡੀਓ ਨਾਲ। ਟਿਲ then ਤੁਸੀਂ ਸਾਰੇ ਜਾਣੇ ਆਪਣਾ ਔਰ ਆਪਣੇ ਪਰਿਵਾਰ ਦਾ ਧਿਆਨ ਰੱਖਿਓ ਜੀ। ਸਤਿ ਸ਼੍ਰੀ ਅਕਾਲ ਜੀ।